ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੰਡਾਪੁਰ ਦੀ ਧਰਤੀ ਅ, ਮੁੰਡਾ ਪਿੰਡ ਦੀ ਧਰਤੀ ਤੇ ਜਿਹੜਾ ਆਪਣਾ ਅ, ਸੇਵਾ ਚੱਲ ਰਹੀ ਹੈ ਡਾਕਟਰ ਸਵੈਮਾਨ ਫਾਈਵ ਰਿਵਰ ਸਾਟ ਐਸੋਸੀਏਸ਼ਨ ਤੋਂ, ਉਧਰੋਂ ਆਪਣੇ ਬਾਈਆਂ ਨੇ ਮਲੇਰਕੋਟਲੇ ਤੋਂ, ਅ, ਛੰਨਾ ਪਿੰਡ ਆਖਿਆ, ਰਾਮਪੁਰ ਛੰਨਾ ਤੋਂ ਇੱਥੇ ਵੀ ਸਾਡੇ ਕੋਲ ਆਏ ਆ, ਅ, ਹਜ਼ਾਰ ਲੀਟਰ ਤੇਲ ਦੀ ਸੇਵਾ ਕਰ ਰਹੇ ਆ ਆਪਣੀ ਟੀਮ ਨੂੰ, ਜੋ ਆਪਾਂ ਕਿਸਾਨਾਂ ਦੀ ਪੈਲੀ ਪੱਧਰ ਕਰਕੇ ਦੇ ਰਹੇ ਆ। ਰਾਮਪੁਰ ਉਧਰ ਆਪਣੇ ਰਮਦਾਸ ਏਰੀਏ ਦੇ ਵਿੱਚ ਵੀ ਇਸ ਅ, ਵੀਰ ਸੇਵਾ ਕਰਕੇ ਆਏ ਆ। ਸੋ ਆਪਣੀ ਟੀਮ ਵੱਲੋਂ ਇਹਨਾਂ ਦਾ, ਅ, ਮਲੇਰਕੋਟਲਾ ਦਾ, ਰਾਮਪੁਰ ਛੰਨਾ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਸਾਡਾ ਆਣ ਕੇ ਸਾਥ ਦਿੱਤਾ ਵਾ। ਸੋ ਮੈਂ ਇਸ ਵੀਡੀਓ ਰਾਹੀਂ ਫੇਰ ਕਹਿ ਰਿਹਾ ਵਾਂ ਵੀ ਜਿਹੜੀ ਸੰਗਤ ਸੁਣਦੀ ਸਾਡੀ ਗੱਲ, ਇਹ ਸਾਨੂੰ ਟਰੈਕਟਰਾਂ ਦੀ, ਕਿਰਾਇਆਂ ਦੀ ਤੇ ਡਰਾਈਵਰਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਇੱਥੇ ਆਣ ਕੇ ਸਾਡੀ ਟੀਮ ਦਾ ਸਾਥ ਦੇਣ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਡੇ ਏਰੀਏ ਦੇ ਸਾਰੇ ਸਮੂਹ ਸਾਧ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਇੱਥੇ ਡਾਕਟਰ ਸਵੈਮਾਨ ਯੂ ਐਸ ਏ ਤੋਂ ਉਹਨਾਂ ਦੇ ਬ੍ਰਦਰ ਬਾਈ ਅਵਤਾਰ ਸਿੰਘ ਜੀ ਜੋ ਸਾਰਾ ਦੇਖ ਰੇਖ ਕਰ ਰਹੇ ਨੇ ਇੱਥੋਂ ਦੀ, ਤੇ ਇਹਨਾਂ ਦਾ ਬਹੁਤ ਜ਼ਿਆਦਾ ਵੈਸੇ ਤਾਂ ਕਰ ਰਹੇ ਨੇ ਇਹ, ਪਰ ਇਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਆ। ਤੁਸੀਂ ਹਰ ਇੱਕ ਜੋ ਵੀਰ ਜੀ ਨੇ ਕਿਹਾ ਤੁਹਾਨੂੰ, ਉਦਾਂ ਦੀ ਮਦਦ ਟਰੈਕਟਰ ਦੀ, ਕਿਰਾਇਆਂ ਦੀ, ਜਿੱਦਾਂ ਵੀ ਆ ਕੀਤੀ ਜਾਵੇ ਤੇ ਵੱਧ ਤੋਂ ਵੱਧ ਸ- ਸਾਥ ਦਿੱਤਾ ਜਾਵੇ। ਇਹੀ ਸਾਡੀ ਹੱਥ ਜੋੜ ਕੇ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਰਾਮ ਸਿੰਘ ਬੋਲਣਾ।